ਕਸ਼ਮੀਰ ਦੇ ਪਹਿਲਗਾਮ ਵਿਖੇ ਬੀਤੇ ਦਿਨੀਂ ਸੈਲਾਨੀਆਂ ਤੇ ਹੋਏ ਅੱਤਵਾਦੀ ਹਮਲੇ ਦੇ ਰੋਸ ਵਜੋਂ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਸਰਹੰਦ ਫਤਿਹਗੜ੍ਹ ਸਾਹਿਬ ਵੱਲੋਂ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਸਨਾਤਨ ਧਰਮ ਮੰਦਿਰ ਤੋਂ ਕੈਂਡਲ ਮਾਰਚ ਕੱਢਿਆ ਗਿਆ, ਜੋ ਕਿ ਬਾਜ਼ਾਰ ਦੇ ਵੱਖ-ਵੱਖ ਹਿੱਸਿਆਂ 'ਚੋਂ ਹੁੰਦਾ ਹੋਇਆ ਸੀਨੀਅਰ ਸਿਟੀਜ਼ਨ ਦਫ਼ਤਰ ਸਰਹੰਦ ਆ ਕੇ ਸਮਾਪਤ ਹੋਇਆ।
ਪਹਿਲਗਾਮ ਸ੍ਰੀਨਗਰ 'ਚ ਜਿਹੜੀ ਘਟਨਾ ਵਾਪਰੀ ਹੈ, ਉਹਦੇ ਖਿਲਾਫ ਅਸੀਂ ਅੱਜ ਸੀਨੀਅਰ ਸਿਟੀਜਨ ਐਸੋਸੀਏਸ਼ਨ ਸਰਹੰਦ ਨੇ ਇੱਕ ਕੈਂਡਲ ਮਾਰਚ ਸਾਇਲੈਂਸ ਸ਼ਹਿਰ ਵਿੱਚ ਕੱਢਿਆ। ਬਹੁਤ ਦੋਸਤ ਇਕੱਠੇ ਹੋਏ, ਸਾਰਿਆਂ ਨੇ ਕਿਹਾ ਕਿ ਜੋ ਇਹ ਕੰਮ ਪਹਿਲਗਾਮ 'ਚ ਹੋਇਆ ਹੈ, ਬਹੁਤ ਮਾੜਾ ਹੋਇਆ ਹੈ। ਟੂਰਿਸਟ ਵਿਚਾਰੇ ਆਪਣੀ ਫੈਮਿਲੀ ਦੇ ਨਾਲ, ਬੱਚਿਆਂ ਨਾਲ, ਆਪਣੀ ਵਾਈਫ ਨਾਲ ਆਪਣੀ ਸੈਰ ਕਰਨ ਗਏ ਹੋਏ ਤੇ ਉਹ ਨਿਰਦੋਸ਼ ਲੋਕਾਂ ਨੂੰ ਮਾਰ ਕੇ ਪਾਕਿਸਤਾਨ ਨੇ, ਉਹਦੀ ਸ਼ਹਿ ਪਰ, ਪਾਕਿਸਤਾਨ ਦੀ ਸ਼ਹਿ ਪਰ ਇਹ ਕੰਮ ਹੋਇਆ ਹੈ, ਤਾਂ ਅਸੀਂ ਇਸ ਨੂੰ ਕੰਡੈਮ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਦੇਖੋ, ਭਾਰਤ ਦੇਸ਼ ਜਿਹੜਾ ਇੱਕ ਗੁਲਦਸਤਾ ਹੈ, ਇਹ ਵੱਖ-ਵੱਖ ਭਾਸ਼ਾ ਦਾ, ਵੱਖ-ਵੱਖ ਪਹਿਰਾਵਿਆਂ ਦਾ ਮੁਲਕ ਹੈ। ਜਿੱਦਾਂ ਅਸੀਂ ਕਹਿੰਦੇ ਹਾਂ, ਗੁਲਦਸਤੇ ਦੇ ਵਿੱਚੋਂ ਕਈ ਫੁੱਲ ਜਿਹੜੇ ਹੁੰਦੇ ਨੇ, ਲਾ ਕੇ ਤੇ ਉਹ ਗੁਲਦਸਤਾ ਬਣਦਾ ਹੈ। ਜੇ ਗੁਲਦਸਤੇ ਵਿੱਚੋਂ ਇੱਕ ਫੁੱਲ ਵਿਛੜ ਜਾਏ ਤਾਂ ਉਹ ਗੁਲਦਸਤਾ ਨਹੀਂ ਕਹਾਉਂਦਾ। ਫੁੱਲ ਤਾਂ ਹਰ ਇੱਕ ਤਰ੍ਹਾਂ ਦੇ ਹੁੰਦੇ ਆ। ਇਸ ਤਰ੍ਹਾਂ ਸਾਡੇ ਭਾਰਤ ਦੇਸ਼ ਦਾ ਜਿਹੜਾ ਗੁਲਦਸਤਾ ਹੈ, ਇਹਨੂੰ ਖਿੰਨ ਬਿੰਨ ਕਰਨ ਵਾਸਤੇ ਵਿਦੇਸ਼ੀ ਤਾਕਤਾਂ ਸਮੇਂ-ਸਮੇਂ ਸਿਰ ਸਾਡੇ ਵਿੱਚ ਪਾੜਾ ਪਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ। ਪਹਿਲਾਂ ਅਸੀਂ ਪੰਜਾਬ ਦਾ ਹਾਲ ਦੇਖ ਲਓ, ਪੰਜਾਬ ਦਾ ਕੀ ਦੁਰਦਸ਼ਾ ਹੋਈ ਹੈ, ਕਿਹੜੇ ਅਸੀਂ ਸੰਤਾਪ ਹੰਢਾਏ ਨੇ, ਉਹੀ ਸੰਤਾਪ ਆ ਜਿਹੜਾ ਹੁਣ ਦੁਬਾਰਾ ਫੇਰ ਉਹੀ ਮਾਹੌਲ ਸਾਡਾ ਕ੍ਰੀਏਟ ਹੋ ਰਿਹਾ। ਦੇਖੋ, ਕੋਈ ਬੰਦਾ ਆਪਣੀ ਫੈਮਿਲੀ ਦੇ ਨਾਲ ਉੱਥੇ ਗਿਆ, ਬੱਚਿਆਂ ਨਾਲ ਗਿਆ, ਕੋਈ ਸੈਰ ਕਰਨ ਗਿਆ ਤੇ ਉਹਨੂੰ ਇੱਕ ਜੋੜਾ, 7 ਦਿਨ ਅਜੇ ਉਹਨਾਂ ਦੀ ਮੈਰਿਜ ਨੂੰ ਹੋਏ ਸੀ ਤੇ ਉਹ ਉਹਨਾਂ ਨੂੰ ਉੱਥੇ ਮੌਤ ਦੇ ਘਾਟ ਉਤਾਰ ਦਿੱਤਾ। ਇਹ ਬੜਾ ਦੁਖਦਾਈ ਤੇ ਬਹੁਤ ਹੀ ਨਿੰਦਣਯੋਗ ਹੈ ਇਹ ਜਿਹੜੀਆਂ ਘਟਨਾਵਾਂ ਨੇ ਕਿ ਜਿਹੜੇ ਅੱਤਵਾਦੀ ਹੁੰਦੇ ਆ, ਟੈਰਰਿਸਟ ਹੁੰਦੇ ਆ ਜਾਂ ਵੱਖਵਾਦੀ ਲੋਕ ਹੁੰਦੇ ਆ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਨਾ ਉਹ ਮੁਸਲਮ ਨੇ, ਨਾ ਉਹ ਸਿੱਖ ਨੇ, ਨਾ ਉਹ ਈਸਾਈ ਨੇ, ਨਾ ਉਹ ਕ੍ਰਿਸਚਨ ਨੇ। ਉਹਨਾਂ ਦਾ ਮਤਲਬ ਹਮੇਸ਼ਾ ਹੀ ਆਤੰਕਵਾਦ ਫੈਲਾਉਣਾ, ਅਫਰਾ ਤਫਰੀ ਫੈਲਾਉਣੀ, ਤਾਂ ਕਿ ਇਹ ਮੁਲਕ ਜਿਹੜਾ ਡਿਵੈਲਪ ਹੋ ਰਿਹਾ, ਤਰੱਕੀ ਹੋ ਰਹੀ ਹੈ, ਇਹਨੂੰ ਕਿਸ ਤਰ੍ਹਾਂ ਰੋਕਿਆ ਜਾਵੇ। ਇਹੀ ਉਹਨਾਂ ਦਾ ਮੇਨ ਮਾਟੋ ਹੁੰਦਾ। ਬਾਕੀ ਜਿਹੜੇ ਦੂਜੇ ਮੁਲਕ ਹੁੰਦੇ ਨੇ, ਜਿੱਦਾਂ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਸ਼ਹਿਰਾਂ 'ਚ ਦੇਖਦੇ ਹਾਂ, ਕੋਈ ਵੀ ਇੱਕ ਵਧੀਆ ਪੜੋਸੀ ਜੇ ਕੋਈ ਮਕਾਨ ਬਣਾਉਂਦਾ, ਆਪਾਂ ਕਹਿੰਦੇ ਹਾਂ, ਪਤਾ ਨਹੀਂ ਕਿਤੇ ਠੱਗੀ ਠੋਰੀ ਲਾ ਲਈ। ਇਸ ਤਰ੍ਹਾਂ ਹੀ ਸਾਡੇ ਮੁਲਕ ਨੂੰ ਵੀ ਲੋਕ ਜਿਹੜੇ ਦੂਜੇ ਦੇਸ਼ ਨੇ, ਇਹ ਜਰਦੇ ਨਹੀਂ ਹੈਗੇ, ਉਹਨੂੰ ਬਰਦਾਸ਼ਤ ਨਹੀਂ ਕਰ ਰਹੇ ਔਰ ਉਹ ਆਪਣੀਆਂ ਕੋਝੀਆਂ ਸ਼ਰਾਰਤਾਂ ਨਾਲ, ਕੋਝੀਆਂ ਹਰਕਤਾਂ ਦੇ ਨਾਲ ਸਮੇਂ-ਸਮੇਂ ਸਿਰ ਸਾਡੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ। ਔਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣ ਦੀ ਲੋੜ ਹੈ।
ਔਰ ਮੇਰਾ ਤਾਂ ਇਹੀ, ਜਿੱਦਾਂ ਹੁਣ ਪੀਸ ਮਾਰਚ ਅਸੀਂ ਕੀਤਾ, ਕੈਂਡਲ ਮਾਰਚ ਕੀਤਾ ਸਾਰੇ ਸ਼ਹਿਰ ਵਾਸੀਆਂ ਨੇ, ਸਾਰੇ ਹੀ ਸ਼ਹਿਰ ਵਾਸੀਆਂ ਦਾ ਜਿੱਥੇ ਮੈਂ ਧੰਨਵਾਦ ਵੀ ਕਰਦਾ, ਉੱਥੇ ਮੈਂ ਨਾਲ ਦੀ ਨਾਲ ਆਪਣੇ ਵੱਲੋਂ ਇੱਕ ਅਪੀਲ ਵੀ ਕਰਦਾ, ਸਾਰਿਆਂ ਨੂੰ ਬੇਨਤੀ ਵੀ ਕਰਦਾ, ਪੂਰੇ ਭਾਰਤ ਦੇ ਵਾਸੀਆਂ ਨੂੰ ਕਿ ਅਸੀਂ ਮਿਲ ਜੁਲ ਕੇ ਰਹੀਏ। ਜਿਹੜਾ ਸਾਡਾ ਗੁਲਦਸਤਾ ਸਾਡੇ ਬਜ਼ੁਰਗਾਂ ਨੇ ਸਾਨੂੰ ਦਿੱਤਾ, ਉਹਨੂੰ ਅਸੀਂ ਸਾਂਭ ਕੇ ਰੱਖੀਏ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ, ਜਿਹੜੀ ਵੀ ਸੰਗਤ ਆਈ ਹੈ, ਧੰਨਵਾਦ। ਜੈ ਹਿੰਦ।
प्रॉपर्टी बेचने और खरीदने के लिए संपर्क करें फेयर डील प्रॉपर्टीज।